ਤਨ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾ ਜਾਕੋ ਹਰ ਰੰਗ ਨਾ ਕੋ ਇਸ ਜਗ ਮਹਿ ਸੋ ਘੀਤ ਹੈ ਸੂਰਾ ਆਤਮ ਜਿਨੇ ਸਗਰ ਵਸਤਾ ਕੈ ਜਾਤ ਸਤਗੁਰ ਪੂਰਾ ਜਗੋ ਹਰਿ ਨਤ ਲਗੋ ਸੰਯੋਗ ਮਹਿ ਸੋਖੀਅਤ ਹੈ ਸੂਰਾ ਆਤਮ ਗਿਣੈ ਸਗਲ ਬਸਤਾ ਪੈ ਜਾਤ ਸਤਗੁਰ ਪੂਰਾ ਠਾਕੁਰ ਗਈਏ

ਜਗ ਕੀ ਧੂਰ ਦੇਹੋ ਕਿਰਪਾ ਦਿਖ ਨਾਨਕ ਕੈ ਸੁਖ ਏਹੀ ਜਨ ਕੇ ਚਰਨ ਵਸਹਿ ਮੇਰੇ ਹਿਅਰੈ ਸਭੁ ਪੁਨੀਤਿ ਦੇਹੀ ਜਗ ਕੀ ਧੂਰ ਦੇਹੋ ਕਿਰਪਾ ਦਿਖ ਨਾਨਕ ਕੈ ਸੁਖ ਏਹੀ ਮਾਹੀ ਜੀ ਕਾ ਖਾਲਸਾ